ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਅੱਜ ਅਸੀਂ ਮਜੀਠਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਹਾਂ। ਸੋ ਆਪ ਜੀ ਦੇਖ ਹੀ ਰਹੇ ਹੋ, ਮਾਤਾ ਜੀ ਸਾਡੇ ਨਾਲ ਬੈਠੇ ਹੋਏ ਨੇ। ਇਹਨਾਂ ਦੇ ਘਰ ਦੀ ਜੋ ਹਾਲਤ ਹੈ ਬੇਹੱਦ ਨਾਜ਼ੁਕ ਬਣੀ ਹੋਈ ਹੈ ਜੀ। ਜੋ ਪਿਛਲੇ ਮੀਂਹਾਂ ਦੇ ਦੌਰਾਨ ਇਹਨਾਂ ਦੇ ਜਿਹੜੀਆਂ ਘਰ ਦੀਆਂ ਛੱਤਾਂ ਜਿਹੜੀਆਂ ਨੇ ਬਿਲਕੁਲ ਖਸਤਾ ਹੋ ਚੁੱਕੀਆਂ ਨੇ, ਕਾਨਿਆਂ ਦੀਆਂ ਛੱਤਾਂ ਨੇ ਤੇ ਬਾਲੇ ਜਿਹੜੇ ਨੇ ਉਹ ਸਾਰੇ ਗਲੇ ਪਏ ਨੇ, ਕਦੇ ਵੀ ਡਿੱਗ ਸਕਦੇ ਨੇ। ਸੋ ਇਹਨਾਂ ਦੇ ਘਰ ਦਾ ਜਿਹੜਾ ਸਮਾਨ ਉਹ ਵੀ ਸਾਰਾ ਤਕਰੀਬਨ ਖਰਾਬ ਹੋਇਆ ਆ ਅਤੇ ਘਰ ਦੇ ਵਿੱਚ ਕਮਾਉਣ ਵਾਲੇ ਕੋਈ ਜ਼ਿਆਦਾ ਜੀ ਨਹੀਂ ਨੇ। ਤੇ ਮਾਤਾ ਜੀ,
ਇੱਕ ਬੇਟਾ ਹੀ ਪੂਰਾ
ਇੱਕ ਬੇਟਾ ਜੋ ਉਹਨਾਂ ਦਾ ਚੜ੍ਹਾਈ ਕਰ ਗਿਆ ਹੈ ਤੇ ਘਰ ਦੀ ਹਾਲਤ ਬੇਹੱਦ ਹੀ ਨਾਜ਼ੁਕ ਹੈ। ਪਿੱਛੇ ਆਪ ਜੀ ਦੇਖ ਹੀ ਸਕਦੇ ਹੋ ਜੋ ਕੰਧਾਂ ਦੇ ਉੱਤੇ ਤਰੇੜਾਂ ਪਈਆਂ ਹੋਈਆਂ ਨੇ। ਕਿਸੇ ਨੇ ਵੀ ਇਹਨਾਂ ਦੀ ਸਾਰ ਨਹੀਂ ਲਈ। ਪਿਛਲੇ ਜਿਹੜੇ ਮੀਂਹ ਪਏ ਨੇ ਉਹਨਾਂ ਦੇ ਮੀਂਹਾਂ ਦੇ ਦੌਰਾਨ ਹੀ ਇਹ ਸਾਰਾ ਸਾਧ ਸੰਗਤ ਜੀ ਘਰ ਦੀ ਜਿਹੜੀ ਹਾਲਤ ਹੋਈ ਹੈ ਅਤੇ ਛੱਤਾਂ ਜਿਹੜੀਆਂ ਸਾਰੀਆਂ ਖਸਤਾ ਹਾਲਤ ਹੋ ਚੁੱਕੀਆਂ ਨੇ। ਆਪਾਂ ਮਾਤਾ ਜੀ ਤੋਂ ਪੁੱਛਦੇ ਹਾਂ। ਹਾਂਜੀ ਮਾਤਾ ਜੀ, ਦੱਸਿਓ।
ਵੀਰ ਜੀ, ਸਾਡਾ ਸਮਾਨ ਬਹੁਤ ਖਰਾਬ ਹੋ ਗਿਆ ਵਾ, ਬਹੁਤ ਮਾੜੀ ਹਾਲਤ 'ਚ ਗੁਜ਼ਰਨ ਰਹੇ ਅਸੀਂ। ਤੁਸੀਂ ਸਾਡੀ ਮਦਦ ਕਰੋ ਸਮਾਨ ਦੀ, ਸਮਾਨ ਲੈ ਕੇ ਦਿਓ। ਨਾਲੇ ਸਾਨੂੰ ਬਿਸਤਰੇ ਖਰਾਬ ਹੋ ਗਏ ਆ, ਬਿਸਤਰੇ ਵੀ ਲੈ ਕੇ ਦਿਓ ਸਾਨੂੰ। ਜੋ ਕੱਪੜੇ ਸਾਰੇ ਖਰਾਬ ਹੋ ਗਏ ਆ, ਗਲ ਗਏ ਆ।
ਛੱਤਾਂ ਦਾ ਵੀ ਦੱਸੋ।
ਛੱਤਾਂ ਬਹੁਤ ਖਰਾਬ ਹੋ ਗਈਆਂ, ਕਿਸੇ ਵੀ ਤਰੀਕੇ ਡਿੱਗ ਪੈਂਦੀਆਂ, ਬਾਲੇ ਮੂੰਹ ਤੇ ਡਿੱਗ ਪੈਂਦੇ ਆ, ਮਿੱਟੀ ਬੜੀ ਘੇਰਦੀ ਜੇ। ਜੋ ਲੱਕੜਾਂ ਸਾਰੀਆਂ ਗਲ ਗੁਲ ਕੇ ਸਾਡੇ ਉੱਤੇ ਡਿੱਗਦੀਆਂ, ਲੱਕੜਾਂ ਵੀ ਡਿੱਗ ਪੈਂਦੀਆਂ ਫੱਟੀਆਂ, ਬਾਲੇ ਵੀ ਸਾਰੇ ਡੰਡ ਲੱਥ ਗਈ ਕਿਸੇ।
ਹਾਂਜੀ ਸੰਗਤ ਜੀ, ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ, ਐਸੇ ਲੋੜਵੰਦ ਪਰਿਵਾਰਾਂ ਦੀ ਮਦਦ ਕਰੀਏ ਜਿਨ੍ਹਾਂ ਦੇ ਐਸੇ ਘਰਾਂ ਦੀ ਹਾਲਤ ਹੋਈ ਹੈ, ਰਹਿਣ ਯੋਗ ਨਹੀਂ ਨੇ। ਐਸੇ ਜਿਹੜੇ ਸਾਧ ਸੰਗਤ ਜੀ ਜਿਹੜੇ ਘਰ ਹੁੰਦੇ ਨੇ ਉਹ ਅਸੀਂ ਅਕਸਰ ਹੀ ਦੇਖੀਦੇ ਆ, ਰੋਡ ਦੇ ਇਦਾਂ ਪਏ ਹੁੰਦੇ ਨੇ ਤੇ ਉਹਨਾਂ ਰੋਡਾਂ ਦੇ ਵਿੱਚ ਵੀ ਕੋਈ ਜਾ ਕੇ ਰਾਜੀ ਨਹੀਂ ਹੁੰਦਾ। ਪਰ ਐਸੇ ਜਿਹੜੇ ਪਰਿਵਾਰ ਇਸ ਘਰ ਦੇ ਵਿੱਚ ਰਹਿ ਰਹੇ ਨੇ, ਸੋਚ ਕੇ ਦੇਖੀਏ ਕਿਤਨੀ ਕਿ ਇਹਨਾਂ ਦੀ ਮਜਬੂਰੀ ਹੋਵੇਗੀ। ਸੋ ਸਾਰੇ ਵੀਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ, ਇਸ ਪਰ- ਪਰਿਵਾਰ ਦਾ ਵੱਧ ਤੋਂ ਵੱਧ ਸਾਥ ਦਈਏ ਜੀ।
ਅੰਦਰ ਦਿਖਾ ਦਈਏ ਮਾੜਾ ਜਿਹਾ।
ਅੰਦਰ ਆਪ ਜੀ ਦੇਖ ਹੀ ਸਕਦੇ ਹੋ ਜੋ ਛੱਤਾਂ ਜਿਹੜੀਆਂ ਨੇ ਕਾਨੇ ਦੀਆਂ ਛੱਤਾਂ ਨੇ ਸਾਧ ਸੰਗਤ ਜੀ, ਅਤੇ ਜਿਹੜੇ ਬਾਲੇ ਨੇ ਉਹ ਵੀ ਗਲ ਚੁੱਕੇ ਨੇ ਬਿਲਕੁਲ ਪੂਰੀ ਤਰ੍ਹਾਂ। ਕੰਧਾਂ ਦੇ ਵਿੱਚ ਤਰੇੜਾਂ ਪਈਆਂ ਹੋਈਆਂ ਨੇ, ਕਿਸੇ ਟਾਈਮ ਵੀ ਡਿੱਗ ਸਕਦੀਆਂ ਨੇ।
ਮਲਬੇ 'ਚ ਦੱਬੇ ਗਏ, ਮਲਬੇ 'ਚ ਭਾਵੇਂ ਕੋਈ ਆਣ ਕੇ ਸਾਨੂੰ ਕੱਢੇ।
ਦੂਸਰਾ ਕਮਰਾ ਦਿਖਾ ਦਿਓ।
ਦੂਜਾ ਕਮਰਾ ਦਿਖਾ ਦਿਓ।
ਮਲਬੇ 'ਚ ਦੱਬੇ ਗਏ ਇੱਕ ਹਿਸਾਬ ਦੇ।
ਹਾਂਜੀ ਸੰਗਤ ਜੀ, ਆਪ ਜੀ ਦੇਖ ਸਕਦੇ ਹੋ ਜਿਹੜੇ ਘਰ ਦੀ ਹਾਲਾਤ ਆ ਪੂਰੀ ਖਸਤਾ ਹੋ ਚੁੱਕੀ ਆ ਤੇ ਕੰਧਾਂ ਦੇ ਵਿੱਚ ਵੀ ਜਿਹੜੀਆਂ ਤਰੇੜਾਂ ਵਾ ਉਹ ਪਈਆਂ ਹੋਈਆਂ ਨੇ ਤੇ ਕਾਨਿਆਂ ਦੀਆਂ ਜਿਹੜੀ ਛੱਤ ਆ ਤੁਸੀਂ ਆ ਦੇਖ ਸਕਦੇ ਹੋ ਆਪ ਹੀ।
ਬਹੁਤ ਹੀ ਬੁਰੇ ਹਾਲਾਤ, ਕਿਸੇ ਟਾਈਮ ਵੀ ਜਿਹੜੀ ਛੱਤਾਂ ਨੇ ਡਿੱਗ ਸਕਦੀਆਂ ਨੇ। ਗਾਡਰ ਵਾਲੇ ਜਿਹੜੇ ਟੁੱਟੇ ਹੋਏ ਨੇ, ਕੰਧਾਂ ਤੇ ਪੂਰੇ ਪ੍ਰੋਪਰ ਤਰੀਕੇ ਨਾਲ ਜਿਹੜੀਆਂ ਤਰੇੜਾਂ ਵਾ ਉਹ ਆਈਆਂ ਹੋਈਆਂ ਨੇ, ਆਹ ਤੁਸੀਂ ਦੇਖ ਸਕਦੇ ਹੋ। ਤੇ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ, ਜਿਹੜੇ ਜਿਹੜੇ ਵੀਰ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਆਪਾਂ ਇਸ ਪਰਿਵਾਰ ਦੀ ਜਿਹੜੀ ਵੱਧ ਤੋਂ ਵੱਧ ਜਿਹੜੀ ਮਦਦ ਕਰੀਏ। ਤੇ ਸਾਰੇ ਵੀਰਾਂ ਨੂੰ ਬੇਨਤੀ ਆ, ਜਿਹੜੇ ਜਿਹੜੇ ਵੀਰ ਵੀ ਇਹ ਆਪਣੀ ਵੀਡੀਓ ਦੇਖਦੇ ਆ, ਸ਼ੇਅਰ ਜ਼ਰੂਰ ਕਰ ਦਿਓ। ਸਰਬੱਤ ਦੇ ਭਲੇ ਵਾਸਤੇ ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਮੈਂ ਬੋਲਾਂ ਮਾੜਾ ਜਿਹਾ?
ਬਾਕੀ ਆਪਣੇ ਵੀਰ ਜੀ ਦਲਜੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਅਸੀਂ ਹੁਣ ਇਸ ਮਾੜੇ ਘਰ ਵਿੱਚ ਆਏ ਆ, ਦੇਖਿਆ ਇਹਨਾਂ ਦਾ ਸਾਰਾ ਹਾਲਾਤ ਤੇ ਬਹੁਤ ਜ਼ਿਆਦਾ ਖਰਾਬ ਆ। ਤੇ ਬਾਕੀ ਚਲੋ ਸਾਡੇ ਕੋਲੋਂ ਜਿੰਨੀ ਮਦਦ ਹੋ ਸਕਦੀ ਆ ਆਪਾਂ ਮਦਦ ਕਰਾਂਗੇ। ਅਸੀਂ ਆਨੇ ਆ ਵੀ ਸਾਡੇ ਨਾਲ ਤੁਹਾਡਾ ਸਾਥ ਵੀ ਚਾਹੀਦਾ ਹੈ, ਕਿਉਂਕਿ ਇੱਕ ਜਾਣੇ ਕੋਲੋਂ ਨਹੀਂ ਚਲੋ ਸਾਰਾ ਮਸਲਾ ਹੱਲ ਹੁੰਦਾ, ਰਲ ਮਿਲ ਕੇ ਆਪਾਂ ਸਾਰੇ ਕਰਾਂਗੇ ਤੇ ਉਹ ਜ਼ਿਆਦਾ ਵਧੀਆ ਰਹਿੰਦਾ ਏ। ਤੇ ਆਪਾਂ ਚਾਹੁੰਦੇ ਆ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਜੋ ਹਾਲਾਤ ਇਹਨਾਂ ਦੇ ਹੈਗੇ ਆ ਉਹ ਤੁਹਾਨੂੰ ਗੁਰਦੀਪ ਭਾਜੀ ਉਹਨਾਂ ਨੇ ਸਾਰਾ ਦੱਸ ਹੀ ਦਿੱਤਾ ਏ। ਤੇ ਬਾਕੀ ਚਲੋ ਸਾਡੀ ਇਹੋ ਬੇਨਤੀ ਆ ਕਿ ਆਪਾਂ ਰਲ ਮਿਲ ਕੇ ਇਹਨਾਂ ਦਾ ਸਾਥ ਦਈਏ। ਤੇ ਵਾਹਿਗੁਰੂ।
ਤੇ ਬਾਕੀ ਬੇਨਤੀ ਹੈ ਜੀ ਸਾਰੇ ਵੀਰਾਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ।